ਬਾਪੂ।
ਹਾਂ।
ਬੁੜੀ ਚ ਤਿੰਨ ਸੌ ਪੈਂਹਠ ਚਲਿੱਤਰ ਕਿਵੇਂ ਹੁੰਦੇ ਆ?
ਤਿੰਨ ਸੌ ਪੈਂਹਠ ਚਲਿੱਤਰ ਪੁੱਛਣੇ ਆ ਬੁੜੀ ਚ?
ਹਾਂ।
ਇਹ ਮੈਂ ਤੈਨੂੰ ਕਹਾਣੀ ਸੁਣਾ ਦਿੰਨਾ।
ਹਾਂ।
ਇੱਕ ਨਾ ਅ, ਬਾਹਰਲੇ ਪਿੰਡੋਂ ਅ, ਬੰਦਾ ਜਾਈ ਜਾਂਦਾ ਸੀਗਾ ਕਿਸੇ ਪਿੰਡ ਨੂੰ, ਤੇ ਉੱਥੇ ਨਾ ਬੁੜੀ ਖੂਹ ਤੋਂ ਪਾਣੀ ਭਰੀ ਜਾਂਦੀ ਸੀ।
ਹਾਂ। ਹਾਂ।
ਤੇ ਉਹ ਉਹ ਬੁ- ਜਿਹੜੀ ਬੁੜੀ ਸੀ ਤੇ ਉਹਨਾਂ ਦੇ ਪਿੰਡ ਦੇ ਹੀ ਖੂਹ ਸੀਗਾ।
ਹਾਂ।
ਠੀਕ ਹੈ, ਤੇ ਉਹਨੇ ਆਖਿਆ ਚੱਲ ਯਾਰ ਪਾਣੀ ਪੀ ਲਈਏ ਹਨਾ, ਤੇ ਉਹ ਉੱਥੇ ਖੜ ਗਿਆ, ਕਹਿੰਦਾ ਭੈਣੇ ਪਾਣੀ ਪਿਆ ਦੇ। ਉਹ ਕਹਿੰਦੀ ਲੈ ਬਾਈ ਬਾਲਟੀ ਭਰ ਲੈ, ਕੱਢ ਲੈ, ਨਾਲੇ ਮੈਂ ਲੈ ਜੂੰਗੀ, ਨਾਲੇ ਤੂੰ ਪਾਣੀ ਪੀ ਲੇਗਾ। ਠੀਕ ਹੈ, ਤੇ ਉਹ ਭਾਈ ਜਦੋਂ ਪਾਣੀ ਪੀ ਲਿਆ ਉਹਨੇ, ਤੇ ਉਹ ਕਹਿੰਦਾ ਭੈਣੇ ਇੱਕ ਗੱਲ ਸੀਗੀ, ਗੁੱਸਾ ਤਾਂ ਨਹੀਂ ਕਰਦੀ?
ਹਾਂ।
ਉਹ ਕਹਿੰਦੀ ਦੱਸ ਵੀਰੇ, ਨਹੀਂ ਕਰਦੀ। ਕਹਿੰਦਾ ਮੈਂ ਇੱਕ ਗੱਲ ਪੁੱਛਣੀ ਆ, ਗੁੱਸਾ ਨਾ ਕਰੀ ਭੈਣ ਬਣ ਕੇ।
ਹਾਂ।
ਉਹ ਕਹਿੰਦੀ ਨਹੀਂ ਕਰਦੀ, ਪੁੱਛ। ਕਹਿੰਦਾ ਬੁੜੀ ਚ ਤਿੰਨ ਸੌ ਪੈਂਹਠ ਚਲਿੱਤਰ ਕਿਵੇਂ ਹੁੰਦੇ ਆ, ਮੈਨੂੰ ਅੱਜ ਤੱਕ ਸਮਝ ਨਹੀਂ ਆਈ, ਜੇ ਤੂੰ ਦੱਸ ਦੇ ਤਾਂ ਮੇਰਾ ਮਨ ਹੌਲਾ ਹੋ ਜੇ, ਮੈਨੂੰ ਪਤਾ ਨਹੀਂ।
ਹਾਂ।
ਤੇ ਉਹ ਕਹਿੰਦੀ ਵੀਰੇ ਰਹਿਣ ਦੇ ਤੂੰ ਇਹੋ ਜਿਹੀਆਂ ਗੱਲਾਂ ਨੂੰ। ਨਹੀਂ, ਕਹਿੰਦਾ ਮੈਂ ਤਾਂ ਅੱਜ ਪੁੱਛ ਕੇ ਹੀ ਜਾਣਾ ਹੈ। ਉਹ ਕਹਿੰਦੀ ਰਹਿਣ ਦੇ। ਕਹਿੰਦਾ ਨਹੀਂ, ਮੈਂ ਤਾਂ ਪੁੱਛ ਕੇ ਹੀ ਜਾਣਾ ਹੈ। ਉਹ ਕਹਿੰਦੀ ਮੈਂ ਦੱਸ ਤਾਂ ਨਹੀਂ ਸਕਦੀ, ਕਰਕੇ ਦਿਖਾ ਸਕਦੀ ਹਾਂ।
ਹਾਂ।
ਹੈਂ?
ਹਾਂ।
ਉਹ ਕਹਿੰਦਾ ਉਹ ਕਿਵੇਂ? ਕਹਿੰਦੀ ਬਸ ਕਰਕੇ ਦਿਖਾ ਸਕਦੀ ਹਾਂ। ਕਹਿੰਦਾ ਲੈ ਫਿਰ ਦਿਖਾ, ਅੱਜ ਦੇਖੀ ਜਾਊਗੀ। ਤੇ ਉਹ ਕਹਿੰਦੀ ਪੱਕਾ ਮਨ ਹੈ ਤੇਰਾ? ਉਹ ਕਹਿੰਦਾ ਮਨ ਹੈ ਪੱਕਾ, ਕਰਕੇ ਦਿਖਾ। ਉਹਨੇ ਕੀ ਕੀਤਾ ਭਰਾਵਾ, ਰੌਲਾ ਪਾਤਾ, ਉਹ ਲੋਕੋ ਮੈਨੂੰ ਉਹਨੇ ਫੜ ਲਿਆ, ਮੇਰੇ ਲੀੜੇ ਪਾੜ ਤੇ, ਲੋਕੋ ਬਚਾਓ, ਪਿੰਡ ਵਾਲਿਓ ਆ ਜਾਓ, ਮਾਰਤੀ ਮੈਨੂੰ, ਲੀੜੇ ਪਾੜ ਤੇ, ਮੈਨੂੰ ਫੜ ਲਿਆ। ਤੇ ਉਹ ਕਹਿੰਦਾ ਭੈਣੇ ਭੈਣੇ ਮੈਂ ਤਾਂ ਤੈਨੂੰ ਕੁਛ ਨਹੀਂ ਆਖਿਆ, ਮੇਰੇ ਸਿਰ ਇਲਜ਼ਾਮ ਲਾਈ ਜਾਂਦੀ ਐ। ਉਧਰੋਂ ਪਿੰਡ ਵਾਲੇ ਭੱਜ ਲਏ ਭਰਾਵਾ ਅਹ ਖੂਹ ਵੱਲ ਨੂੰ ਹਨਾ, ਖੂਹ ਕੰਨੀ ਨੂੰ, ਵੀ ਆਹ ਰੌਲਾ ਕੀ ਪੈ ਗਿਆ।
ਹਾਂ। ਹਾਂ।
ਠੀਕ ਹੈ, ਪਿੰਡ ਵਾਲੇ ਭੱਜੇ ਆਏ ਤੇ ਉਹਦੇ ਪੈਰਾਂ 'ਚ ਡਿੱਗੀ ਜਾਵੇ ਵੀ ਭੈਣੇ ਮੈਂ ਤਾਂ ਕੁਛ ਕੀਤਾ ਹੀ ਨਹੀਂ, ਮੈਂ ਤਾਂ ਉਹ ਕੀਤਾ ਹੀ ਨਹੀਂ। ਤੇ ਉਹ ਕਹਿੰਦੀ ਇਹ ਚਲਿੱਤਰ ਹੈ। ਇਹ ਕਹਿੰਦਾ ਇਹੋ ਜਿਹਾ ਕਿਹੜਾ ਚਲਿੱਤਰ ਦਾ, ਤੂੰ ਤਾਂ ਮੇਰੇ ਹੱਡ ਗੋਡੇ ਹੁਣ ਤੜਵਾ ਦੇਂਗੀ, ਮੈਂ ਤਾਂ ਤੈਨੂੰ ਭੈਣ ਕਹੀ ਜਾਂਦਾ, ਮੈਂ ਤਾਂ ਤੈਨੂੰ ਕੁਛ ਕਿਹਾ ਹੀ ਨਹੀਂ।
ਹਾਂ।
ਕਹਿੰਦੀ ਇਹ ਚਲਿੱਤਰ ਹੈ ਪਹਿਲਾਂ। ਤੇ ਉਹਦੇ ਪੈਰੀ ਡਿੱਗ ਪਿਆ, ਕਹਿੰਦਾ ਮੈਨੂੰ ਨਹੀਂ ਪਤਾ, ਮੈਂ ਤਾਂ ਤੈਨੂੰ ਕੁਛ ਨਹੀਂ ਕੀਤਾ ਭੈਣ ਬਣ ਕੇ, ਤੇ ਮੈਨੂੰ ਛੱਡ, ਮੈਂ ਤਾਂ ਅਹ, ਚਲਿੱਤਰ ਦੇਖਣੇ ਨਹੀਂ। ਨਹੀਂ, ਕਹਿੰਦੀ ਖੜ ਜਾ ਵੀਰੇ, ਦੂਜਾ ਵੀ ਦੇਖ ਕੇ ਜਾ। ਕਹਿੰਦਾ ਨਹੀਂ, ਮੈਂ ਤਾਂ ਪਹਿਲੇ ਨੇ ਡਿਕਾ ਤੇ, ਮੈਂ ਤਾਂ ਭੱਜਦਾ। ਤੇ ਪਿੰਡ ਵਾਲੇ ਆਏ ਭਰਾਵਾ ਉਧਰੋਂ, ਜਦੋਂ ਪੈਰ ਜੇ ਅਹ, ਦਿਸਣ ਲੱਗ ਗਏ ਪਿੰਡ ਵਾਲਿਆਂ ਦੀ ਧੂੜ ਜੀ ਵੀ ਆ ਗਏ, ਨੇੜੇ ਆ ਗਏ, ਤਾਂ ਉਹਨੇ ਜਿਹੜੀ ਬਾਲਟੀ ਭਰੀ ਪਈ ਸੀ ਤੇ ਆਪਦੇ ਉੱਤੇ ਪਾ ਲਈ ਬੁੜੀ ਨੇ, ਤੇ ਗਿੱਲੀ ਹੋ ਗਈ।
ਹੂੰ।
ਜਦੋਂ ਪਿੰਡ ਵਾਲੇ ਆ ਕੇ ਡਾਂਗਾ ਡੂੰਗਾ ਚੱਕੀ ਆਉਣ, ਠੀਕ ਹੈ, ਪੂਰੇ ਵੀ ਕੀ ਹੋ ਗਿਆ, ਦੂਰੋਂ ਜਦੋਂ ਦਿਸ ਗਿਆ ਵੀ ਬੁੜੀ ਕੋਲੇ ਬੰਦਾ ਖੜਾ ਹੈ ਯਾਰ, ਵੀ ਕੋਈ ਵਾਕਾ ਹੋ ਗਿਆ, ਹੋਰ ਤੇਜ਼ ਹੋ ਗਏ ਭਰਾਵਾ। ਜਦੋਂ ਕੋਲੇ ਆਏ ਤੇ ਉਹਨੇ ਅਹ, ਗਿੱਲੀ ਹੋਈ ਗਈ ਸੀ ਨਾ, ਜਦੋਂ ਕੋਲੇ ਅੱਗੇ ਕੀ ਹੋ ਗਿਆ, ਬੰਦੇ ਦੇ ਦਾਲੇ ਹੋ ਗਏ ਸਾਰੇ, ਕੀ ਹੋ ਗਿਆ, ਕੀ ਹੋ ਗਿਆ? ਉਹ ਕਹਿੰਦੀ ਕੁਛ ਨਹੀਂ ਭਰਾਵੋ, ਮੈਂ ਤਾਂ ਪਾਣੀ ਭਰਨ ਆਈ ਸੀ, ਖੂਹ 'ਚ ਡਿੱਗ ਪਈ, ਠੀਕ ਹੈ, ਤੇ ਆਹ ਬਾਈ ਲੰਘਿਆ ਜਾਂਦਾ ਸੀ, ਇਹਨੇ ਦੇਖ ਲਈ, ਇਹਨੇ ਮੈਨੂੰ ਆ ਕੇ ਕੱਢਤੀ, ਠੀਕ ਹੈ, ਤੇ ਇਹਨੇ ਤਾਂ ਮੇਰੀ ਜਾਨ ਬਚਾਈ ਹੈ।
ਹੂੰ।
ਤੇ ਉਹ ਪਿੰਡ ਵਾਲੇ ਉਹਨੂੰ ਸ਼ਾਬਾਸ਼ੇ ਦੇਣ ਲੱਗੇ, ਉਹ ਬਾਈ ਬਾ ਸਾਡੇ ਪਿੰਡ ਦੀ ਬੁੜੀ ਬਚਾਤੀ, ਜਵਾਕਾਂ ਦੀ ਮਾਂ ਬਚਾਤੀ, ਤੇ ਆ ਜਾ ਤੈਨੂੰ ਚਾਹ ਪਿਆਉਣੇ ਆਏ ਕਰਦੇ ਆ। ਉਹ ਭਰਾਵਾ ਖੜਾ ਖੜਾ ਕੰਬ ਗਿਆ ਵੀ ਭਾਈ ਵਾਕਈ ਚਲਿੱਤਰ ਹੈ ਤਾਂ ਹੈ, ਪਹਿਲਾਂ ਤਾਂ ਮੈਨੂੰ ਫਸਵਾਤਾ, ਫਿਰ ਉਸੇ ਬੁੜੀ ਨੇ ਬਚਾ ਲਿਆ, ਠੀਕ ਹੈ। ਤੇ ਭਰਾਵਾ ਉਹਨੂੰ ਕਹਿੰਦੇ ਆ ਜਾ ਬਈ ਚਾਹ ਪੀ ਕੇ ਜਾਈਂ, ਐਂ ਨੀ ਤੂੰ ਸਾਡੇ ਪਿੰਡ ਦੀ ਧੀ ਭੈਣ ਬਚਾਈ ਐ, ਨੂੰਹ ਬਚਾਈ ਐ, ਹਨਾ, ਆ ਜਾ। ਤੇ ਉਹ ਕਹਿੰਦਾ ਨਹੀਂ ਬਈ, ਉਹ ਡਰਿਆ ਖੜਾ ਪੂਰੇ ਹੀ, ਉਹਨੇ ਆਖਿਆ ਵੀ ਪਤਾ ਨਹੀਂ ਕੀ ਕੁਛ ਹੋ ਗਿਆ। ਤੇ ਕਹਿੰਦਾ ਨਹੀਂ ਨਹੀਂ ਬਈ ਮੈਨੂੰ ਕਾਹਲ ਹੈ। ਤੇ ਉਹ ਕਹਿੰਦੀ ਕੋਈ ਨਾ ਬਾਈ ਤੁਸੀਂ ਜਾਓ, ਮੈਂ ਲੈ ਆਉਣੀ ਹੈ। ਉਹ ਪਿੰਡ ਵਾਲੇ ਮੁੜ ਗਏ ਤੇ ਫਿਰ ਬੰਦੇ ਨੂੰ ਕਹਿੰਦੀ ਦੇਖਿਆ ਭਰਾਵਾ ਚਲਿੱਤਰ? ਉਹ ਕਹਿੰਦਾ ਹਾਂ ਭੈਣੇ ਵਾਕਈ ਚਲਿੱਤਰ ਦੇਖ ਲਏ ਤੁਸੀਂ, ਹੈਂ, ਤੁਸੀਂ ਐਂ ਨਹੀਂ ਪਤਾ ਕਿਹੜੇ ਬੰਦੇ ਨੂੰ ਬਚਾ ਦਿਓ ਤੇ ਕਿਹੜੇ ਨੂੰ ਮਰਵਾ ਲਓ। ਕਹਿੰਦੀ ਆਹ ਹੁੰਦੇ ਆ ਚਲਿੱਤਰ ਬੁੜੀ 'ਚ, ਹੂੰ, ਜਿਹੜੇ ਕਹਿੰਦੇ ਹੁੰਦੇ ਤਿੰਨ ਸੌ ਪੈਂਹਠ ਚਲਿੱਤਰ ਐਂ ਹੁੰਦੇ ਆ। ਉਸੇ ਬੁੜੀ ਨੇ ਤਾਂ ਰੌਲਾ ਪਾਤਾ ਵੀ ਇਹਨੇ ਮੈਨੂੰ ਫੜ ਲਿਆ ਲੀੜੇ ਪਾੜ ਤੇ, ਠੀਕ ਹੈ, ਉਸੇ ਬੁੜੀ ਨੇ ਬਚਾ ਲਿਆ ਵੀ ਮੈਨੂੰ ਉਹ 'ਚ ਡਿੱਗ ਪਿਆ, ਹੈਂ। ਤੇ ਐਂ ਇਸ ਕਰਕੇ ਆਪਾਂ ਕਹਿੰਦੇ ਆ ਵੀ ਤੀਵੀਂ ਤੇ ਕਦੇ ਇਤਬਾਰ ਨਾ ਕਰੋ, ਹੈਂ, ਕਦੋਂ ਵੀ ਇਹ ਮਰਾ ਸਕਦੀ ਹੈ, ਕਦੋਂ ਵੀ ਇਹ ਬਚਾ ਜੇ। ਆਪਦੀ ਆਈ ਤੇ ਆ ਜੇ ਤਾਂ ਬੰਦਾ ਕਿੰਨੇ ਫਸਿਆ ਹੋਵੇ, ਠੀਕ ਹੈ, ਉਹਨੂੰ ਬਚਾ ਦਿੰਦੀਆਂ। ਜੇ ਆਪਦੀ ਆਈ ਤੇ ਆ ਜਾਣ, ਬੰਦਾ ਕਿੰਨੇ ਹੀ ਚੰਗਾ ਹੋਵੇ ਉਹਨੂੰ ਵੀ ਫੜਵਾ ਦਿੰਦੀਆਂ, ਹੈਂ। ਉੱਥੋਂ ਬਣਿਆ ਤਿੰਨ ਸੌ ਪੈਂਹਠ ਚਲਿੱਤਰ ਨਾਰ ਦੇ, ਅੱਜ ਤੱਕ ਕੋਈ ਨਹੀਂ ਫੜ ਸਕਿਆ। ਇਹ ਕਿੱਡੇ ਵੱਡਾ ਮੰਤਰੀ, ਕਿੰਨੇ ਪੁਰਾਣਾ ਬਜ਼ੁਰਗ ਕੋਈ ਆ ਜੇ, ਤੀਵੀਂ ਦੇ ਚਲਿੱਤਰ ਨਹੀਂ ਕੋਈ ਫੜ ਸਕਦਾ, ਸਮਝ ਗਏ ਨਾ। ਉਸੇ ਬੁੜੀ ਨੇ ਤਾਂ ਰੌਲਾ ਪਾਤਾ ਵੀ ਇਹਨੇ ਮੇਰੀ ਇੱਜ਼ਤ ਲੁੱਟ ਲਈ, ਮੇਰੇ ਕੱਪੜੇ ਪਾੜਤੇ, ਠੀਕ ਹੈ, ਜਮਾ ਪਾਣੀ ਪਾਣੀ ਕਰਤਾ ਸੀ ਬੰਦਾ।
ਹੂੰ ਹਾਂ।
ਉਸੇ ਬੁੜੀ ਨੇ ਬਚਾਇਆ ਦੂਜੇ ਪਲ 'ਚ ਹੀ, ਹੈ ਨਾ, ਵੀ ਇਹ ਕਿ ਮੈਂ ਤਾਂ ਖੂਹ 'ਚ ਡਿੱਗ ਪਈ ਸੀ ਤੇ ਮੇਰੇ ਲੀੜੇ ਗਿੱਲੇ ਤਾਂ ਹੋ ਗਏ, ਇਹਨੇ ਮੈਨੂੰ ਬਾਈ ਨੇ ਕੱਢ ਲਿਆ ਇੱਕ ਟਾਈਮ 'ਚ ਹੀ, ਨਾਲੇ ਫਸਾਤਾ ਨਾਲੇ ਉਹ ਕਰ ਲਿਆ, ਹਨਾ, ਉਹਨੂੰ ਦਿਖਾਉਣ ਦੀ ਮਾਰੀ ਵੀ ਆਹ ਐਂ ਚਲਿੱਤਰ ਹੁੰਦੇ ਆ, ਠੀਕ ਹੈ।
ਹੂੰ
ਇਸ ਕਰਕੇ ਤੈਨੂੰ ਵੀ ਕਹਿਣਾ ਕਿ ਕਦੇ ਵੀ ਜ਼ਿੰਦਗੀ 'ਚ ਕਦੇ ਬੁੜੀ ਤੇ, ਕੁੜੀ ਤੇ, ਤੀਵੀਂ ਤੇ ਧੀਜੀ ਨਾ ਪੁੱਤ ਬਣ ਕੇ।
ਇਹ ਤਾਂ ਬਾਪੂ ਤੂੰ ਮੇਰੀ ਅੱਖਾਂ ਹੀ ਖੋਲਤੀਆਂ। ਮੈਂ ਨੀ ਜ਼ਿੰਦਗੀ ਭਰ ਬੁੜੀ ਤੇ ਧੀ ਦਾ, ਹੁਣ ਪਤਾ ਲੱਗਿਆ ਤਿੰਨ ਸੌ ਪੈਂਹਠ ਚਲਿੱਤਰ ਕੀ ਹੁੰਦੇ ਆ।
ਹਾਂ, ਆਹੀ ਹੁੰਦੇ ਆ ਪੁੱਤ ਤਿੰਨ ਸੌ ਪੈਂਹਠ ਚਲਿੱਤਰ, ਠੀਕ ਹੈ। ਇਹ ਬੁੜੀਆਂ ਨੂੰ ਸੌਂਦੇ ਆ। ਚੱਲ ਚੱਲ ਕੇ।